ਦੋਸਤੋ, ਇਮੀਗ੍ਰੇਸ਼ਨ ਕਲੀਅਰ ਕਰ ਲਈ ਆ ਤੇ ਹੁਣ ਅਸੀਂ ਵਧ ਰਹੇ ਹਾਂ ਅੱਗੇ। ਸੋ ਤੁਸੀਂ ਦੇਖ ਸਕਦੇ ਹੋ ਕਿ ਦਿੱਲੀ ਡਿਊਟੀ ਫ੍ਰੀ ਅਸੀਂ ਇਮੀਗ੍ਰੇਸ਼ਨ ਜਿਹੜੀ ਕ੍ਰਾਸ ਕਰਕੇ ਬਾਹਰ ਆ ਚੁੱਕੇ ਹਾਂ। ਇਹ ਸਾਰੇ ਲੋਕ ਜਿਹੜੇ ਨੇ ਇਮੀਗ੍ਰੇਸ਼ਨ ਜਿਹੜੀ ਕ੍ਰਾਸ ਕਰਕੇ ਜਿਹੜੀ flight ਵੱਲ ਵਧ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਡਿਊਟੀ ਫ੍ਰੀ ਤੇ ਅਸੀਂ ਖੜ੍ਹੇ ਹੋਏ ਹਾਂ, ਮੈਂ, ਆਰੀਅਨ ਤੇ ਉਸਦੀ ਮੰਮੀ। ਸੋ ਅਸੀਂ ਦੇਖਦੇ ਹਾਂ ਕਿ ਜਿਹੜੇ ਕਿਸ ਗੇਟ ਵੱਲ ਅਸੀਂ ਜਾਣਾ ਆ। ਸੋ ਗੇਟ ਨੰਬਰ ਸਾਡਾ ਜਿਹੜਾ ਹੈਗਾ ਆ, ਬੋਰਡਿੰਗ ਪਾਸ ਤੋਂ ਦੇਖ ਕੇ ਅਸੀਂ ਵਧਾਂਗੇ ਅੱਗੇ ਗੇਟ ਵੱਲ। ਸੋ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜਿਹੜਾ ਬਿਊਟੀਫੁਲ ਏਅਰਪੋਰਟ, ਦਿੱਲੀ ਇੰਟਰਨੈਸ਼ਨਲ ਏਅਰਪੋਰਟ ਹੈ, ਇਹ ਤੁਸੀਂ ਦੇਖ ਸਕਦੇ ਹੋ। ਇੰਦਰਾ ਗਾਂਧੀ ਏਅਰਪੋਰਟ ਹੈ, ਟਰਮੀਨਲ 3। ਸੋ ਡਿਊਟੀ ਫ੍ਰੀ ਤੁਸੀਂ ਵਾਈਨ ਵੀ ਦੇਖ ਸਕਦੇ ਹੋ ਕਿ ਲੱਗੀ ਹੋਈ ਹੈ। ਸੋ ਅਸੀਂ ਵਧਦੇ ਹਾਂ ਅੱਗੇ ਵੱਲ ਨੂੰ ਤੇ ਦੇਖਦੇ ਹਾਂ ਕਿ ਜਿਹੜਾ ਗੇਟ ਨੰਬਰ ਹੈ ਸਾਡਾ, ਉਸ ਦੇ ਵੱਲ ਨਿਕਲਦੇ ਹਾਂ। ਸੋ ਗੇਟ ਨੰਬਰ ਸਾਡਾ ਜਿਹੜਾ ਵੀ ਹੈ, ਉਸ ਗੇਟ 'ਤੇ ਜਾ ਕੇ ਅਸੀਂ ਉਸ ਗੇਟ ਰਾਹੀਂ ਕਰਾਂਗੇ ਐਂਟਰ flight ਵਿੱਚ। ਸੋ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਬਹੁਤ ਜਲਦੀ ਵਿੱਚ ਅੱਗੇ ਨੂੰ ਵਧ ਰਹੇ ਨੇ, ਕਿਉਂਕਿ ਕਈਆਂ ਦੀ ਜਿਹੜੀ flight ਹੈ ਉਹ ਟਾਈਮ ਟੂ ਟਾਈਮ ਹੋਣ ਵਾਲੀ ਹੁੰਦੀ ਹੈ, ਮਗਰ ਉਹਨਾਂ ਦੇ ਲੇਟ ਪਹੁੰਚਣ ਕਰਕੇ ਜਿਹੜਾ ਉਹਨਾਂ ਨੂੰ ਭੱਜ ਦੌੜ ਲੱਗ ਜਾਂਦੀ ਹੈ। ਸੋ ਲੋਕ ਕਾਫੀ ਜਲਦੀ ਦੇ ਵਿੱਚ ਨੇ ਤੇ ਇਹ ਜੇ ਇੱਦਾਂ ਡਾਇਰੈਕਸ਼ਨਾਂ ਦਿੱਤੀਆਂ ਹੁੰਦੀਆਂ ਨੇ, ਇੱਕ ਗੇਟ ਨੰਬਰ 1 ਤੋਂ ਲੈ ਕੇ 26 ਗੇਟ ਨੰਬਰ ਤੱਕ ਜਿਹੜਾ ਡਾਇਰੈਕਸ਼ਨ ਦਿੱਤੀ ਹੋਈ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਵਾਈਨ ਜਿਹੜੀ ਹੈ ਔਰ ਇਹ ਡਿਊਟੀ ਫ੍ਰੀ ਜਿਹੜੀ ਵਾਈਨ ਹੈ, ਸੋ ਲੋਕ ਖਰੀਦਦੇ ਵੀ ਨਜ਼ਰ ਆ ਰਹੇ ਨੇ। ਸੋ ਆਪਾਂ ਵਧਦੇ ਹਾਂ ਅੱਗੇ ਗੇਟ ਵੱਲ ਨੂੰ ਤੇ ਦੇਖਦੇ ਹਾਂ ਕਿ ਕਿਹੜਾ ਗੇਟ ਨੰਬਰ ਸਾਡਾ ਮਿਲਿਆ ਹੋਇਆ ਸਾਨੂੰ। ਸੋ ਬਹੁਤ ਹੀ ਪਿਆਰਾ ਜਿਹੜਾ ਏਅਰਪੋਰਟ ਹੈ ਦਿੱਲੀ ਦਾ ਤੇ ਸਭ ਤੋਂ ਵੱਧ ਜਿਹੜੀ ਇੰਡੀਆ ਦੇ ਵਿੱਚ ਫਲਾਈਟਾਂ ਇੱਥੇ ਇੰਟਰਨੈਸ਼ਨਲ ਆਉਂਦੀਆਂ ਤੇ ਜਾਂਦੀਆਂ ਨੇ, ਕਿਉਂਕਿ ਹਰ ਇੱਕ ਜਿਹੜਾ ਜ਼ਿਆਦਾਤਰ ਇੰਡੀਆ ਤੋਂ ਹਰ ਇੱਕ ਪੈਸੇਂਜਰ ਦਿੱਲੀ ਤੋਂ ਹੀ flight ਲੈਂਦਾ ਹੈ। ਸੋ ਕਾਫੀ ਸੁੰਦਰ ਏਅਰਪੋਰਟ ਬਣਿਆ ਹੋਇਆ ਤੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਰਸ਼ ਜ਼ਿਆਦਾ ਉਰੇ ਰਹਿੰਦਾ ਹੈ ਇਸ ਏਅਰਪੋਰਟ 'ਤੇ, ਕਿਉਂਕਿ ਲਗਾਤਾਰ ਇਸ